ਇਸ ਕੈਂਪ ਦਾ ਜਿਹੜਾ ਵਿਸ਼ਾਲ
ਹਾਂਜੀ, ਮੈਂ ਦਰਸ਼ਨ ਅਰੋੜਾ, ਚੇਅਰਮੈਨ ਲੁਧਿਆਣਾ ਸਿਟੀਜ਼ਨ ਕੌਂਸਲ। ਜਿਹੜਾ ਸਾਰਾ ਅੱਜ ਦਾ ਉਪਰਾਲਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਦਰਸ਼ ਨਾਲ ਔਰ ਉਹਨਾਂ ਦੀ ਕਿਰਪਾ ਨਾਲ ਇਹ ਅਸੀਂ ਆਯੋਜਨ ਕਰ ਰਹੇ ਹਾਂ। ਇਹਦੇ 'ਚ ਸਾਡੇ ਸਹਿਯੋਗੀ ਹੈਗੇ ਨੇ ਲਾਇਨਸ ਕਲੱਬ ਵੈਜੀਟੇਰੀਅਨ, ਔਰ ਖਾਸ ਤੌਰ ਤੇ ਮੈਂ ਆਭਾਰੀ ਹਾਂ ਡਾਕਟਰ ਵਿਲੀਅਮ ਭੱਟੀ, ਡਾਇਰੈਕਟਰ ਸੀਐਮਸੀ, ਜਿਨ੍ਹਾਂ ਨੇ ਆਪਣੀ ਸਾਰੀ ਟੀਮ ਇੱਥੇ ਭੇਜੀ ਹੈ ਤਾਂ ਕਿ ਲੋਕਾਂ ਦਾ ਪ੍ਰੋਪਰ ਚੈੱਕਅਪ ਹੋ ਸਕੇ ਔਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਵਾਈ ਦੀ ਲੋੜ ਹੈ, ਉਹ ਦਵਾਈ ਦੇ ਸਕੀਏ, ਉਸ ਤੋਂ ਬਾਅਦ ਉਹਦੀ ਮਦਦ ਕਰ ਸਕੀਏ। ਔਰ ਖਾਸ ਤੌਰ ਤੇ ਮੈਂ ਅਮ, ਕਹਿਣਾ ਚਾਹਾਂਗਾ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਹੋਰ, ਜਿਹਨੇ ਮੈਰਿਜ ਪੈਲੇਸ ਦੇ ਮਾਲਕ ਨੇ, ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਮੇਰਾ ਮੈਰਿਜ ਪੈਲੇਸ ਤੁਹਾਡੇ ਲਈ ਖੁੱਲ੍ਹਾ ਹੈ। ਇਹਨਾਂ ਦੇ ਅਸੀਂ ਦੇਣਾ ਨਹੀਂ ਦੇ ਸਕਦੇ ਜਿਸ ਭਾਵਨਾ ਨਾਲ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਔਰ ਸਭ ਤਰ੍ਹਾਂ ਦਾ ਚਾਹ ਦਾ ਲੰਗਰ ਸਵੇਰ ਦਾ ਚੱਲ ਰਿਹਾ ਔਰ ਤੁਸੀਂ ਦੇਖ ਰਹੇ ਹੋ ਵੀ ਸੈਂਕੜਾ ਲੋਕ ਆਪਣਾ ਚੈੱਕਅਪ ਕਰਾ ਰਹੇ ਨੇ। ਅਸੀਂ ਪਿਛਲੇ ਕਈ ਸਾਲਾਂ ਤੋਂ ਇੱਕ ਹਜ਼ਾਰ ਕੰਬਲ ਹਰ ਸਾਲ ਗਰੀਬ ਬੱਚਿਆਂ ਨੂੰ ਵੰਡ ਰਹੇ ਹਾਂ, ਡਿਫਰੈਂਟ ਬੱਚਿਆਂ ਦੀ ਫੀਸ ਦਿੰਦੇ ਹਾਂ। ਇੱਕ ਵਿਕਲਾਂਗ ਸਕੂਲ ਅਡਾਪਟ ਕੀਤਾ ਹੋਇਆ। ਉਹ ਬਾਬੇ ਨਾਨਕ ਔਰ ਗੁਰੂ ਗੋਬਿੰਦ ਸਿੰਘ ਦੀ ਆਦਰਸ਼ ਔਰ ਕਿਰਪਾ ਨਾਲ ਇਹ ਸਭ ਕੁਝ ਹੋ ਰਿਹਾ। ਬਾਬਾ ਕਿਰਪਾ ਕਰੇ ਤੇ ਇਸੇ ਤਰ੍ਹਾਂ ਅਸੀਂ ਹਰ ਸਾਲ ਇੱਕ ਵੱਡਾ ਕੈਂਪ ਲਗਾਇਆ ਕਰਾਂਗੇ।
ਇਸ ਕੈਂਪ ਦਾ ਜਿਹੜਾ ਵਿਸ਼ਾਲ
ਹਾਂਜੀ, ਮੈਂ ਦਰਸ਼ਨ ਅਰੋੜਾ, ਚੇਅਰਮੈਨ ਲੁਧਿਆਣਾ ਸਿਟੀਜ਼ਨ ਕੌਂਸਲ। ਜਿਹੜਾ ਸਾਰਾ ਅੱਜ ਦਾ ਉਪਰਾਲਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਦਰਸ਼ ਨਾਲ ਔਰ ਉਹਨਾਂ ਦੀ ਕਿਰਪਾ ਨਾਲ ਇਹ ਅਸੀਂ ਆਯੋਜਨ ਕਰ ਰਹੇ ਹਾਂ। ਇਹਦੇ 'ਚ ਸਾਡੇ ਸਹਿਯੋਗੀ ਹੈਗੇ ਨੇ ਲਾਇਨਸ ਕਲੱਬ ਵੈਜੀਟੇਰੀਅਨ, ਔਰ ਖਾਸ ਤੌਰ ਤੇ ਮੈਂ ਆਭਾਰੀ ਹਾਂ ਡਾਕਟਰ ਵਿਲੀਅਮ ਭੱਟੀ, ਡਾਇਰੈਕਟਰ ਸੀਐਮਸੀ, ਜਿਨ੍ਹਾਂ ਨੇ ਆਪਣੀ ਸਾਰੀ ਟੀਮ ਇੱਥੇ ਭੇਜੀ ਹੈ ਤਾਂ ਕਿ ਲੋਕਾਂ ਦਾ ਪ੍ਰੋਪਰ ਚੈੱਕਅਪ ਹੋ ਸਕੇ ਔਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਵਾਈ ਦੀ ਲੋੜ ਹੈ, ਉਹ ਦਵਾਈ ਦੇ ਸਕੀਏ, ਉਸ ਤੋਂ ਬਾਅਦ ਉਹਦੀ ਮਦਦ ਕਰ ਸਕੀਏ। ਔਰ ਖਾਸ ਤੌਰ ਤੇ ਮੈਂ ਅਮ, ਕਹਿਣਾ ਚਾਹਾਂਗਾ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਹੋਰ, ਜਿਹਨੇ ਮੈਰਿਜ ਪੈਲੇਸ ਦੇ ਮਾਲਕ ਨੇ, ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਮੇਰਾ ਮੈਰਿਜ ਪੈਲੇਸ ਤੁਹਾਡੇ ਲਈ ਖੁੱਲ੍ਹਾ ਹੈ। ਇਹਨਾਂ ਦੇ ਅਸੀਂ ਦੇਣਾ ਨਹੀਂ ਦੇ ਸਕਦੇ ਜਿਸ ਭਾਵਨਾ ਨਾਲ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਔਰ ਸਭ ਤਰ੍ਹਾਂ ਦਾ ਚਾਹ ਦਾ ਲੰਗਰ ਸਵੇਰ ਦਾ ਚੱਲ ਰਿਹਾ ਔਰ ਤੁਸੀਂ ਦੇਖ ਰਹੇ ਹੋ ਵੀ ਸੈਂਕੜਾ ਲੋਕ ਆਪਣਾ ਚੈੱਕਅਪ ਕਰਾ ਰਹੇ ਨੇ। ਅਸੀਂ ਪਿਛਲੇ ਕਈ ਸਾਲਾਂ ਤੋਂ ਇੱਕ ਹਜ਼ਾਰ ਕੰਬਲ ਹਰ ਸਾਲ ਗਰੀਬ ਬੱਚਿਆਂ ਨੂੰ ਵੰਡ ਰਹੇ ਹਾਂ, ਡਿਫਰੈਂਟ ਬੱਚਿਆਂ ਦੀ ਫੀਸ ਦਿੰਦੇ ਹਾਂ। ਇੱਕ ਵਿਕਲਾਂਗ ਸਕੂਲ ਅਡਾਪਟ ਕੀਤਾ ਹੋਇਆ। ਉਹ ਬਾਬੇ ਨਾਨਕ ਔਰ ਗੁਰੂ ਗੋਬਿੰਦ ਸਿੰਘ ਦੀ ਆਦਰਸ਼ ਔਰ ਕਿਰਪਾ ਨਾਲ ਇਹ ਸਭ ਕੁਝ ਹੋ ਰਿਹਾ। ਬਾਬਾ ਕਿਰਪਾ ਕਰੇ ਤੇ ਇਸੇ ਤਰ੍ਹਾਂ ਅਸੀਂ ਹਰ ਸਾਲ ਇੱਕ ਵੱਡਾ ਕੈਂਪ ਲਗਾਇਆ ਕਰਾਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ ਸਰ?
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਤੇ ਲਾਇਨਸ ਕਲੱਬ ਔਰ ਲੁਧਿਆਣਾ ਸਿਟੀਜ਼ਨ ਕੌਂਸਲ, ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਸੀਐਮਸੀ ਹਸਪੀਟਲ ਉਹਨਾਂ ਦੀ ਇੱਕ, ਜੋ ਮੈਂ ਕਹੂੰਗਾ ਜਿਵੇਂ ਹੁਣ ਅਰੋੜਾ ਜੀ ਨੇ ਜ਼ਿਕਰ ਕੀਤਾ ਵੀ ਕਰੀਮ ਸਭ ਸੀਨੀਅਰ ਡਾਕਟਰ, ਤਾਂ ਕਿ ਉਹ ਸਾਡੇ ਇਲਾਕੇ ਦੇ ਵਿੱਚ, ਸਾਹਨੇਵਾਲ ਇਲਾਕੇ ਦੇ ਵਿੱਚ ਇੱਕ ਕੈਂਪ ਆਯੋਜਿਤ ਕੀਤਾ। ਔਰ ਮੈਂ ਉਸ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰੂੰਗਾ ਇਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਸਾਡੇ ਲੋੜਵੰਦ ਲੋਕਾਂ ਦਾ ਕਿ ਉਹ ਜੋ ਕਿ ਨਹੀਂ ਟਰੈਵਲ ਕਰ ਸਕਦੇ, ਕੋਈ ਸੀਐਮਸੀ ਤੱਕ ਨਹੀਂ ਪਹੁੰਚ ਕਰ ਸਕਦੇ, ਵੀ ਉਹ ਆਪਣਾ ਇੱਥੇ ਰੂਬਰੂ ਹੋ ਕੇ ਇਹਨਾਂ ਸੀਨੀਅਰ ਡਾਕਟਰਾਂ ਤੋਂ ਇਲਾਜ ਕਰਾ ਸਕਣ ਜਾਂ ਉਹਨਾਂ ਤੋਂ ਕੋਈ ਪਤਾ ਹੀ ਲੱਗਦਾ ਵੀ ਬਿਮਾਰੀ ਕੀ ਹੈ। ਅੱਜ ਹਿੰਦੁਸਤਾਨ ਸ਼ੂਗਰ ਦਾ ਇੱਕ ਕੈਪੀਟਲ ਬਣ ਗਿਆ। ਜੇਕਰ ਵਰਲਡ ਦੇ ਵਿੱਚ ਆਪਾਂ ਦੇਖਦੇ ਹਾਂ, ਸਭ ਤੋਂ ਜ਼ਿਆਦਾ ਅੱਜ ਪੇਸ਼ੈਂਟ ਹਿੰਦੁਸਤਾਨ ਦੇ ਵਿੱਚ ਆ ਸ਼ੂਗਰ ਦਾ। ਸੋ ਉਹ ਵੀ ਇੱਕ ਸਪੈਸ਼ਲ ਇੱਥੇ ਟੈਸਟ ਹੋ ਰਿਹਾ ਨੇ, ਹਰ ਇੱਕ ਬੰਦੇ ਦੇ ਸ਼ੂਗਰ ਦੇ ਟੈਸਟ ਹੋ ਰਹੇ ਨੇ, ਈਸੀਜੀ ਹੋ ਰਹੀ ਹੈ ਔਰ ਆਰਥੋ ਦੇ ਡਾਕਟਰ ਬੈਠੇ ਨੇ, ਲੇਡੀਜ਼ ਦੇ ਡਾਕਟਰ ਬੈਠੇ ਆ। ਸੋ ਇੱਕ ਇਸ ਪਵਿੱਤਰ ਦਿਹਾੜੀ ਤੇ ਮੈਂ ਇੱਕ ਵਾਰੀ ਫੇਰ ਦਰਸ਼ਨ ਅਰੋੜਾ ਜੀ, ਸਰਦਾਰ ਅਵਤਾਰ ਸਿੰਘ ਜੀ ਔਰ ਇਹਨਾਂ ਦੀ ਸਾਰੀਆਂ ਜੋ ਟੀਮ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹੋਰ ਕਿਹੜੀ ਕਿਹੜੀ ਟੀਮਾਂ ਇੱਥੇ ਹੋਰ ਕਿਹੜੀ ਕਿਹੜੀ ਟੀਮਾਂ ਇੱਥੇ ਪਹੁੰਚੀਆਂ ਨੇ?
ਹਾਂਜੀ, ਤੇ ਮੇਨ ਤਾਂ ਸੀਐਮਸੀ ਦੇ ਹੀ ਸਾਰੇ ਡਾਕਟਰ ਨੇ।
ਸਾਰੇ ਡਾਕਟਰ ਦੀ ਹਰ ਚੀਜ਼ ਦਾ ਚੈੱਕਅਪ ਹੋ,
ਇਹ ਤਕਰੀਬਨ ਦਸ ਅਲੱਗ-ਅਲੱਗ ਉਹ ਹੈਗੇ ਨੇ, ਆਪਣੇ ਕੈਬਨ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਕੋਈ ਆਰਥੋ ਦਾ ਹੈ, ਕੋਈ ਹਾਰਟ ਦੀ ਹੋ ਰਹੀ ਹੈ, ਈਸੀਜੀ ਹੋ ਰਹੀ ਹੈ, ਜਨਰਲ ਮੈਡੀਸਨ ਹੋ ਰਹੀ, ਬੱਚਿਆਂ ਦੀ ਹੈ।
ਕੋਈ ਜਨਰਲ ਮੈਡੀਸਨ ਹੈ, ਕੋਈ ਹਾਰਟ ਦੀ ਹੈ, ਸਾਰੇ
ਸੋ ਕੋਈ ਵੀ ਆਪਣਾ ਆ ਕੇ, ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਸੀਂ ਮੀਡੀਆ ਦੇ ਥਰੂ ਕਿ ਹਾਲੇ ਵੀ ਬਹੁਤ ਵਕਤ ਹੈ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਲੋਕ ਇਸ ਚੀਜ਼ ਦਾ ਫਾਇਦਾ ਉਠਾ ਸਕਣ, ਉਹ ਆਉਣ ਇੱਥੇ ਔਰ ਆ ਕੇ।
ਕਿੰਨੇ ਵਜੇ ਤੱਕ ਜਿਹੜਾ ਕੈਂਪ ਇੱਥੇ ਆਯੋਜਿਤ ਹੋਇਆ?
ਤਕਰੀਬਨ ਚਾਰ ਵਜੇ ਤੱਕ ਕੈਂਪ ਚੱਲੇਗਾ।
ਔਰ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਪਹਿਲੀ ਵਾਰ ਤੁਸੀਂ ਉਪਰਾਲਾ ਕੀਤਾ ਵੈਸੇ ਨੇ, ਤਾਂ ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਅੱਜ ਪ੍ਰਕਾਰ?
ਨਹੀਂ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਹੀ ਇੱਕ ਅੱਜ ਤੋਂ ਚੌਵੀ ਤਰੀਕ ਨੂੰ, ਚੌਵੀ ਨਵੰਬਰ ਨੂੰ ਇੱਥੇ ਅੱਖਾਂ ਦਾ ਇੱਕ ਕੈਂਪ ਲੱਗਿਆ ਸੀ ਇੱਥੇ ਗਾਰਡਨ ਰਿਜ਼ੋਰਟ 'ਚ। ਉਹਦੇ ਵਿੱਚ ਬੜਾ ਸੋਹਣਾ ਹੁੰਗਾਰਾ ਸੀਗਾ ਪਬਲਿਕ ਦਾ, ਤਕਰੀਬਨ ਢਾਈ ਸੌ ਦੇ ਕਰੀਬ ਪੇਸ਼ੈਂਟ ਇੱਥੇ ਆਇਆ ਔਰ ਬਾਈ ਉਹਨਾਂ ਦੇ ਵਿੱਚੋਂ ਜਿਹੜੇ ਲੋੜਵੰਦ ਸੀਗੇ ਉਹਨਾਂ ਦਾ ਸ਼ੰਕਰਾ ਹਸਪੀਟਲ ਦੇ ਵਿੱਚ ਆਪਰੇਸ਼ਨ ਕਰਾਇਆ ਗਿਆ।
ਆਪਰੇਸ਼ਨ ਕਰਨ ਵਾਲੇ।
ਔਰ ਬੜਾ ਅੱਜ ਵੀ ਲੋਕ ਆ ਰਹੇ ਨੇ ਜਿਹੜੇ ਕਹਿੰਦੇ ਨੇ ਵੀ ਸਾਡਾ ਅੱਖਾਂ ਦਾ ਇੱਕ ਮੇਜਰ ਚੀਜ਼ ਆ। ਮੈਂ ਫਿਰ ਬੇਨਤੀ ਕਰੂੰਗਾ ਇਹਨਾਂ ਆਰਗੇਨਾਈਜੇਸ਼ਨਸ ਨੂੰ ਕਿ ਸਾਡੇ ਦਰਵਾਜ਼ੇ ਤਾਂ ਹਮੇਸ਼ਾ ਹੀ ਖੁੱਲ੍ਹੇ ਨੇ ਤੇ ਜਦੋਂ ਮਰਜ਼ੀ, ਜਦੋਂ ਵੀ ਹੁਕਮ ਕਰਨਗੇ ਤੇ ਇਹੋ ਜਿਹੇ ਉੱਦਮ ਲਈ ਅਸੀਂ ਤਿਆਰ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਮੁੱਖ ਰੂਪ ਦੇ ਵਿੱਚ ਜਿਸ ਤਰ੍ਹਾਂ ਅੱਜ ਕਿਹੜੀ ਕਿਹੜੀ ਇੱਥੇ ਮਤਲਬ ਕਿਸ ਤਰ੍ਹਾਂ ਦੇ ਜਿਹੜੇ ਟੈਸਟ ਵਗੈਰਾ ਹੁੰਦੇ ਨੇ ਜਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ?
ਸਰ, ਇੱਥੇ ਇੱਕ ਫੁੱਲ ਫਲੈਜ, ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ ਹੈ, ਇੱਕ ਅ, ਜਿਹੜੀ ਸਾਡੇ ਕੋਲ ਟੀਮ ਹੈ, ਉਹ ਸੀਐਮਸੀ ਦੇ ਸਪੈਸ਼ਲਿਸਟ ਡਾਕਟਰ ਦੀ ਹੈ। ਅਸੀਂ ਇਹ ਨਹੀਂ ਕੋਈ ਜਨਰਲੀ ਇੱਕ ਕੈਂਪ ਲਗਾਇਆ ਹੈ ਜਾਂ ਇੱਕ ਬਹੁਤ ਅੱਛੇ ਅ, ਜਿਹੜੇ ਡਾਕਟਰ ਐਕਸਪਰਟ ਨੇ ਸੀਐਮਸੀ ਹਸਪੀਟਲ ਦੇ, ਉਹ ਸਾਰੇ ਡਾਕਟਰਸ ਸਾਡੇ ਕੋਲ ਇੱਥੇ ਆਏ ਨੇ ਜੀ। ਔਰ ਉਹ ਉਹਨਾਂ ਦੇ ਵਿੱਚ ਮੈਡੀਸਨ ਹੈ ਜੀ, ਸਕਿਨ ਹੈ, ਗਾਇਨੀ ਡਿਪਾਰਟਮੈਂਟ ਹੈ, ਪੀਡੀਆਟ੍ਰਿਕ ਡਿਪਾਰਟਮੈਂਟ ਹੈ, ਆਰਥੋ ਡਿਪਾਰਟਮੈਂਟ ਹੈ। ਇਹ ਸਾਰੇ ਡਿਪਾਰਟਮੈਂਟ ਜਿਹੜੇ ਉਹਨਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਕੋਲ ਅਵੇਲੇਬਲ ਨੇ ਇਸ ਟਾਈਮ। ਤੇ ਅਸੀਂ ਅ, ਅ, ਖੁਦ ਬੜਾ ਇਸ ਚੀਜ਼ ਦੇ ਸਾਨੂੰ ਫਕਰ ਹੋ ਰਿਹਾ ਵੀ ਅਸੀਂ ਇੱਕ ਪੂਰਾ ਸੀਐਮਸੀ ਹੀ ਇੱਥੇ ਲੈ ਕੇ ਆ ਗਏ ਹਾਂ ਜੀ। ਤੇ ਅ, ਲੋਕਾਂ ਨੂੰ ਉਹਨਾਂ ਦਾ ਮੈਕਸਿਮਮ ਫਾਇਦਾ ਉਠਾਉਣਾ ਚਾਹੀਦਾ ਜੀ ਜਿਹੜਾ ਹੈ ਜੀ।
ਅ, ਜਿਸ ਤਰੀਕੇ ਨਾਲ ਦਵਾਈਆਂ ਦੀ ਗੱਲ ਕੀਤੀ ਜਾਂਦੀ ਹੈ, ਦਵਾਈਆਂ ਤੁਸੀਂ ਦੇ ਰਹੇ ਹੋ ਇੱਥੇ?
ਅ, ਹਾਂਜੀ, ਅਸੀਂ ਜੋ ਵੀ ਡਾਕਟਰ ਰეკਮੈਂਡ ਕਰ ਰਹੇ ਨੇ, ਉਹ ਉਹਦੇ ਨਾਲ ਦਵਾਈਆਂ ਵੀ ਫ੍ਰੀ ਨੇ ਜੀ ਸਾਰੀਆਂ। ਕੋਈ ਉਹ ਦਵਾਈਆਂ ਦਾ ਚਾਰਜ ਨਹੀਂ ਲਿਆ ਜਾ ਰਿਹਾ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕਿਸੇ ਦੀ ਕੋਈ ਪ੍ਰੋਬਲਮਸ ਹੈ, ਜੋ ਡਾਕਟਰ ਸਾਹਿਬ ਰეკਮੈਂਡ ਕਰ ਰਹੇ, ਉਹ ਪ੍ਰੈਸਕ੍ਰਿਪਸ਼ਨ ਸਲਿੱਪ ਦਿੱਤੀ ਜਾ ਰਹੀ ਹੈ ਜੀ। ਉਹ ਮੈਡੀਸਿਨ ਸਾਰੀਆਂ ਨਾਲ ਫ੍ਰੀ ਦਿੱਤੀਆਂ ਜਾ ਰਹੀਆਂ।
ਨੈਕਸਟ ਟਾਈਮ ਮਤਲਬ ਮੰਨ ਲਓ ਵੀ ਅ, ਅੱਜ ਪੇਸ਼ੈਂਟ ਕੋਈ ਮਤਲਬ ਕੋਈ ਬਿਮਾਰੀ ਹੁੰਦੀ ਹੈ ਤਾਂ ਦਵਾਈ ਮੈਡੀਸਿਨ ਲੈ ਕੇ ਜਾਂਦਾ, ਤਾਂ ਨੈਕਸਟ ਟਾਈਮ ਉਸ ਨੂੰ ਕਿਸ ਤਰ੍ਹਾਂ ਦਾ ਅਵੇਲੇਬਲ ਹੈ, ਕਿਉਂਕਿ ਮੈਡੀਸਿਨ ਵਗੈਰਾ ਅੱਜ ਖਤਮ ਹੁੰਦੀਆਂ ਨੇ?
ਜੀ ਬਿਲਕੁਲ, ਅਸੀਂ ਉਹ ਸਾਡੇ ਸਾਰੇ ਨੰਬਰਸ ਇੱਥੇ ਇਹਨਾਂ ਕੋਲ ਅਵੇਲੇਬਲ ਨੇ। ਕੋਈ ਪੇਸ਼ੈਂਟ ਅਗਰ ਕਿਸੇ ਨੂੰ ਕੋਈ ਅੱਗੋਂ ਕੰਟੀਨਿਊ ਕੋਈ ਪ੍ਰੋਬਲਮਸ ਉਹ ਚੱਲ ਰਹੀ ਜਾਂ ਉਹ ਫੀਲ ਕਰਦਾ ਵੀ ਨਹੀਂ, ਮੈਨੂੰ ਅਹ, ਕੋਈ ਪੂਅਰ ਪੇਸ਼ੈਂਟ ਜ਼ਿਆਦਾ ਨਹੀਂ ਅਫੋਰਡ ਕਰ ਸਕਦਾ, ਉਹ ਸਾਡੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੈਡੀਸਨ ਪ੍ਰੋਵਾਈਡ ਕਰਾਵਾਂਗੇ ਔਰ ਜਿੱਥੋਂ ਤੱਕ ਹੋ ਸਕੇ ਅਸੀਂ ਉਹਨਾਂ ਦਾ ਇਲਾਜ ਵੀ ਫ੍ਰੀ ਕਰਾਵਾਂਗੇ।
ਜੀ, ਹੈਲੋ, ਹਾਂਜੀ। ਅ, ਜਿੱਥੇ ਆਪਾਂ ਵੱਖ-ਵੱਖ ਨਾਲ ਗੱਲਬਾਤ ਕੀਤੀ ਹੈ ਸਰ, ਆਪਾਂ ਇਹਨਾਂ ਨਾਲ ਤੁਹਾਡੇ ਨਾਲ ਵੀ ਗੱਲ ਕਰ ਲੈਂਦੇ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਇਹ ਅ, ਵਿਸ਼ਾਲ ਰੂਪ ਵਿੱਚ ਜਿਹੜਾ ਮੈਡੀਕਲ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ?
ਦੇਖੋ ਜੀ, ਜੱਗ ਜਿੰਦਿਆਂ ਦੇ ਮੇਲੇ। ਜੇ ਤੁਹਾਡੀ ਸਿਹਤ ਚੰਗੀ ਹੈ ਨਾ, ਤੇ ਫਿਰ ਸਭ ਕੁਝ ਹੀ ਚੰਗਾ ਲੱਗਦਾ ਦੁਨੀਆ ਦੇ ਵਿੱਚ। ਸਭ ਤੋਂ ਕਹਿੰਦੇ ਨਾ ਜ਼ਰੂਰੀ ਹੈਗਾ ਨਿਰੋਗੀ ਕਾਇਆ, ਤੇ ਨਿਰੋਗੀ ਕਾਇਆ ਵਾਸਤੇ ਅਸੀਂ ਲੁਧਿਆਣੇ ਦੀ ਸਭ ਤੋਂ ਉੱਚ ਸੰਸਥਾ ਜਿਹੜੀ ਹੈ ਸੀਐਮਸੀ ਲੁਧਿਆਣਾ, ਉਹਨੂੰ ਚੱਕ ਕੇ ਅੱਜ ਸਾਹਨੇਵਾਲ ਲੈ ਆਂਦਾ। ਤੇ ਕੀ ਹੁੰਦਾ ਸੀਗਾ, ਸਾਡੇ ਕੋਲ ਆਉਂਦੀਆਂ ਸੀਗੀਆਂ ਕੰਪਲੇਂਟਸ ਕਿ ਸਾਹਨੇਵਾਲ ਵਾਲੇ ਜਿਹੜੇ ਉਹ ਅ, ਜਾਂਦੇ ਨੇ ਸੀਐਮਸੀ ਤੇ, ਕਈ ਵਾਰੀ ਟਾਈਮ ਨਹੀਂ ਮਿਲਦਾ, ਟਾਈਮ ਬੜਾ ਸਾਰੀ ਦਿਹਾੜੀ ਭੰਨਣੀ ਪੈਂਦੀ ਹੈ। ਤੇ ਇਸ ਵਕਤ ਸਾਡਾ ਉਪਰਾਲਾ ਸੀਗਾ ਕਿ ਸੀਐਮਸੀ ਦੇ ਜਿਹੜੇ ਮਾਹਰ ਡਾਕਟਰ ਨੇ, ਉਹਨਾਂ ਦੀ ਟੀਮ ਗਿਆਰਾਂ ਬਾਰਾਂ ਸਪੈਸ਼ਲਟੀਜ਼ ਨੇ ਜਿਹੜੀ ਇੱਥੇ ਆਈਆਂ ਹੋਈਆਂ ਨੇ, ਚਾਹੇ ਉਹ ਡਾਇਬਟੀਜ਼ ਦੇ ਨੇ, ਮੈਡੀਸਨਸ ਦੇ ਨੇ, ਕਾਰਡੀਓਲੋਜੀ ਦੇ, ਹਾਰਟ ਦੇ ਨੇ, ਚਾਹੇ ਉਹ ਸਕਿਨ ਦੇ ਨੇ, ਚਾਹੇ ਔਰਥੋ ਦੇ, ਹੱਡੀਆਂ ਦੇ ਨੇ, ਔਰਤਾਂ ਦੇ ਮਾਹਰ ਨੇ, ਬੱਚਿਆਂ ਦੇ ਨੇ, ਈਐਨਟੀ ਵੀ ਹੈ, ਸਾਰੇ ਚੱਕ ਕੇ ਇੱਥੇ ਲੈ ਕੇ ਆਂਦੇ ਤਾਂ ਕਿ ਇਹਨਾਂ ਦਾ ਲੋਕਾਂ ਦਾ ਇਲਾਜ ਹੋ ਸਕੇ। ਤੇ ਉਹਨਾਂ ਨੂੰ ਲੋਕੀ ਤੇ ਚਾਹ ਦਾ ਲੰਗਰ ਲਾਉਂਦੇ ਨੇ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਦਿਹਾੜਾ ਹੈ, ਜਦੋਂ ਉਹਨਾਂ ਦਾ ਅੱਜ ਜਨਮ ਦਿਨ ਆ, ਤੇ ਚਾਹ ਦੇ ਲਾਉਂਦੇ ਨੇ, ਪ੍ਰਸ਼ਾਦਿਆਂ ਦੇ ਲਾਉਂਦੇ ਨੇ, ਅਸੀਂ ਦਵਾਈਆਂ ਦਾ ਲੰਗਰ ਲਾਇਆ। ਤੁਸੀਂ ਵੇਖਿਆ ਹੋਣਾ ਕਿ ਦਵਾਈਆਂ ਵੀ ਜਿਹੜੀਆਂ ਨੇ ਫ੍ਰੀ ਦੇ ਰਹੇ ਹਾਂ, ਸ਼ੂਗਰ ਟੈਸਟਿੰਗ ਫ੍ਰੀ ਹੋ ਰਹੀ ਹੈ, ਈ ਸੀ ਜੀ ਫ੍ਰੀ ਹੋ ਰਹੀ ਹੈ। ਮੋਟਿਵ ਜਿਹੜਾ ਹੈ ਕਿ ਪੰਜਾਬ ਨੂੰ ਬਚਾਉਣਾ ਹੈ। ਅੱਜ ਪੰਜਾਬ ਦੀ ਜਵਾਨੀ ਜਿਹੜੀ ਹੈ, ਪਹਿਲੀ ਇੱਕ ਜੋ ਇੱਕ ਹੀ ਨਸਲ ਤੇ ਸਾਡੀ ਖਾ ਗਈ ਪਾਰਟੀਸ਼ਨ, ਦੂਜੀ ਨਸਲ ਸਾਡੀ ਖਾ ਗਈ ਜਦੋਂ ਛਿਆਹਠ 'ਚ ਸਾਡੀ ਵੰਡ ਹੋਈ, ਤੀਜੀ ਨਸਲ ਸਾਡੀ ਜਿਹੜੀ ਹੈ ਉਹ ਇਮੀਗ੍ਰੇਸ਼ਨ ਨੇ ਖਾ ਲਈ, ਲੋਕੀ ਬਾਹਰ ਚਲੇ ਗਏ ਬੱਚੇ ਸਾਡੇ, ਚੌਥੀ ਨਸ਼ਿਆਂ ਨੇ ਖਾ ਲਈ। ਹੁਣ ਪੰਜਾਬ ਨੂੰ ਬਚਾਉਣਾ ਕਿੱਦਾਂ? ਪੰਜਾਬ ਨੂੰ ਬਚਾਉਣਾ ਕਿ ਸਿਹਤ ਚੰਗੀ ਹੋਵੇ, ਸਾਡਾ ਨੌਜਵਾਨ ਜਿਹੜਾ ਹੈ ਉਹ ਨਸ਼ਿਆਂ ਤੋਂ ਦੂਰ ਰਵੇ ਤੇ ਸਾਡੇ ਪੰਜਾਬੀਆਂ ਨੂੰ ਬਿਮਾਰੀਆਂ ਤੋਂ ਦੂਰ ਰਿਹਾ ਜਾਵੇ। ਅੱਜ ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਤੇ ਉਸੇ ਦੇ ਹੀ ਕੋਈ ਵਰਗ ਦਾ ਬੱਚਾ ਬੰਦਾ ਹੋਵੇ, ਚਾਹੇ ਪੰਜਾਬ ਦਾ ਰਹਿਣ ਵਾਲਾ ਹੋਵੇ, ਚਾਹੇ ਪੰਜਾਬ ਤੋਂ ਬਾਹਰਲਾ ਹੋਵੇ, ਸਾਰਿਆਂ ਵਾਸਤੇ ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ। ਤੁਸੀਂ ਦੇਖੋ ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਆ ਰਹੇ ਨੇ ਤੇ ਆਪਣਾ ਇਲਾਜ ਮੁਫਤ ਕਰਾ ਰਹੇ ਨੇ। ਮੈਨੂੰ ਲੱਗਦਾ ਕਿ ਇੱਦਾਂ ਦਾ ਉਪਰਾਲਾ ਵਾਹਿਗੁਰੂ ਦੀ ਬਖਸ਼ੀਸ਼ ਤੋਂ ਬਿਨਾਂ ਨਹੀਂ ਹੁੰਦਾ। ਵਾਹਿਗੁਰੂ ਦੀ ਅਸੀਸ ਹੈ ਕਿ ਅਸੀਂ ਇਹ ਕਰ ਰਹੇ ਹਾਂ। ਤੇ ਅੱਗੇ ਤੋਂ ਸਾਡੀ ਮੇਰੀ ਗੱਲਬਾਤ ਚੱਲ ਰਹੀ ਹੈ ਟਾਟਾ ਮੈਮੋਰੀਅਲ ਹਸਪੀਟਲ ਵਾਲਿਆਂ ਨਾਲ ਵੀ ਕਿ ਅੱਗੇ ਤੋਂ ਕੈਂਸਰ ਦੇ ਸਪੈਸ਼ਲਿਸਟ ਟੀਮ ਇੱਥੇ ਲੈ ਕੇ ਆਵਾਂਗੇ, ਡੀ ਐਮ ਸੀ ਲਿਆਵਾਂਗੇ, ਪੀ ਜੀ ਆਈ ਲਿਆਵਾਂਗੇ, ਹੋਰ ਜਿੰਨੇ ਵੀ ਸਪੈਸ਼ਲਿਟੀਜ਼ ਨੇ ਉਹਨਾਂ ਨੂੰ ਲਿਆਵਾਂਗੇ। ਆ ਜਿਹੜੇ ਇਸ ਜਗ੍ਹਾ ਦੇ ਮਾਲਕ ਨੇ ਹੋਰਾ ਸਾਹਿਬ, ਉਹਨਾਂ ਦਾ ਵੀ ਬੜਾ ਯੋਗਦਾਨ, ਉਹਨਾਂ ਜਗ੍ਹਾ ਫ੍ਰੀ ਦਿੱਤੀ ਹੋਈ ਹੈ ਸਾਨੂੰ। ਲੰਗਰ ਭਰਪੂਰ ਚੱਲ ਰਿਹਾ, ਚਾਹ ਪਾਣੀ ਦਾ ਵੀ ਚੱਲ ਰਿਹਾ। ਤੇ ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਕਵਾਇਦ ਚੱਲ ਰਹੀ ਹੈ, ਪੰਜਾਬ ਦੀ ਸਿਹਤ ਨੂੰ ਬਚਾਉਣ ਦੀ ਕਵਾਇਦ ਚੱਲ ਰਹੀ ਹੈ।
ਕਿਸ ਪ੍ਰਕਾਰ ਅੱਜ ਕਿਸ ਨਾਲ ਕਿੰਨੇ ਪ੍ਰਕਾਰ ਦੇ ਟੈਸਟ ਹੋ ਰਹੇ ਨੇ, ਕਿਸ ਤਰ੍ਹਾਂ ਦੀ ਜਿਹੜੀ ਮੈਡੀਕਲ ਸੇਵਾਵਾਂ?
ਦੇਖੋ, ਤੁਹਾਨੂੰ ਦੱਸਿਆ ਕਿ ਈ ਸੀ ਜੀ ਫ੍ਰੀ ਹੋ ਰਹੀ ਹੈ, ਬਲੱਡ ਟੈਸਟਿੰਗ ਫ੍ਰੀ ਹੋ ਰਹੀ ਹੈ, ਸ਼ੂਗਰ ਟੈਸਟਿੰਗ ਫ੍ਰੀ ਹੋ ਰਹੀ ਹੈ, ਉਸ ਤੋਂ ਬਾਅਦ ਔਰਤਾਂ ਦਾ ਚੈੱਕਅਪ ਫ੍ਰੀ ਹੋ ਰਿਹਾ ਹੈਗਾ। ਤੇ ਹੋਰ ਦੇਖੋ ਲੋਕਾਂ ਦੇ ਜਿੰਨੀਆਂ ਵੀ ਲੋਕਾਂ ਦੀ ਸਹੂਲਤ ਹੋ ਸਕਦੀ, ਦਵਾਈਆਂ ਫ੍ਰੀ ਦੇ ਰਹੇ ਹਾਂ। ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ? ਤੇ ਆਹ ਕਿਸੇ ਬਿਨਾਂ ਕਿਸੇ ਲਾਲਚ ਤੇ, ਕੋਈ ਇੱਥੇ ਪੋਲੀਟੀਕਲ ਏਜੰਡਾ ਨਹੀਂ ਹੈ ਕਿਸੇ ਨੂੰ ਕਿ ਕੋਈ ਵੋਟਾਂ ਮੰਗਣ ਆਇਆ। ਅਸੀਂ ਤੇ ਲੁਧਿਆਣਿਓਂ ਸੇਵਾ ਕਰਨ ਆਏ ਹਾਂ ਤੇ ਸੇਵਾ ਕਰਦੇ ਰਵਾਂਗੇ। ਤੇ ਮੈਂ ਤੁਹਾਨੂੰ ਜਿੱਦਾਂ ਪ੍ਰੋਮਿਸ ਕੀਤਾ ਹੈਗਾ ਕਿ ਇਹਨੂੰ ਹਰ ਵਰੇ ਦਾ ਅਸੀਂ ਇੱਕ ਬਣਾ ਲਾਂਗੇ ਇਹਦਾ ਏਜੰਡਾ। ਤੇ ਲੁਧਿਆਣਾ ਸਿਟੀਜ਼ਨ ਕੌਂਸਲ ਜਿਹੜੀ ਪਿਛਲੇ ਚਾਲੀ ਸਾਲਾਂ ਤੋਂ ਸੇਵਾ ਕਰ ਰਹੀ ਹੈ, ਉਹ ਸੇਵਾ ਦਾ ਜਿਹੜਾ ਭਾਵ ਹੈਗਾ ਉਹ ਹਰ ਵਰੇ ਅਸੀਂ ਕਰਦੇ ਰਵਾਂਗੇ। ਧੰਨਵਾਦ।
ਹੋਰ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਅ, ਕੋਈ ਇਸ ਤਰ੍ਹਾਂ ਦੇ ਪੇਸ਼ੈਂਟ ਆਏ ਦਾ ਜਿਹੜੇ ਕੰਟੀਨਿਊਲੀ ਮਤਲਬ ਮੈਡੀਸਿਨ ਵਗੈਰਾ ਚੱਲਦੀਆਂ ਨੇ, ਤਾਂ ਬਾਹਰੋਂ ਦਵਾਈ ਮੈਡੀਸਿਨ ਨਹੀਂ ਲੈ ਸਕਦੇ, ਤਾਂ ਉਸ ਤਰ੍ਹਾਂ ਦੀ ਕੋਈ ਹੈਗਾ ਪ੍ਰਬੰਧ ਕੇ ਬਾਅਦ ਵਿੱਚ?
ਬਿਲਕੁਲ ਹੈਗਾ ਜੀ। ਅਸੀਂ ਸਾਡੀ ਨਾ ਸੰਸਥਾ ਜਿਹੜੀ ਹੈਗੀ ਆ, ਮੈਡੀਕਲ ਸੇਵਾਵਾਂ ਜਿਹੜੀਆਂ ਨੇ ਵੈਸੇ ਵੀ ਅਸੀਂ ਰੈਗੂਲਰ ਦਿੰਦੇ ਰਹਿੰਦੇ ਹਾਂ। ਜੇ ਕੋਈ ਇੱਦਾਂ ਦਾ ਆਉਂਦਾ ਹੈਗਾ ਸੱਜਣ ਜਿਹੜਾ ਕੋਈ ਦਵਾਈ ਅਫੋਰਡ ਨਹੀਂ ਕਰ ਸਕਦਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈਗਾ। ਅਸੀਂ ਜਿਹੜੇ ਵੀ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਵੀ ਜੋੜ ਕੇ ਆਪਣੇ ਕੋਲੋਂ ਜਿੱਦਾਂ ਦਸਵੰਧ ਅਸੀਂ ਕੱਢਦੇ ਹਾਂ, ਉਹਦੇ ਵੱਲੋਂ ਵੀ ਤੇ ਸੀ ਐਮ ਸੀ ਲੁਧਿਆਣਾ ਵੱਲੋਂ ਵੀ, ਹੋਰ ਸੰਸਥਾਵਾਂ ਵੱਲੋਂ ਵੀ ਉਹਦੀ ਇਸ ਵਾਰੀ ਦਵਾਈ ਦਾ ਪ੍ਰਬੰਧ ਵੀ ਕਰਾਂਗੇ। ਅਸੀਂ ਤੇ ਕੈਂਸਰ ਦੇ ਪੇਸ਼ੈਂਟਾਂ ਦੇ ਲੋਕਾਂ ਦੇ ਇਲਾਜ ਕਰਾਤੇ, ਲੋਕਾਂ ਦੀ ਸਰਜਰੀਜ਼ ਕਰਾਤੀਆਂ। ਆਹ ਤੇ ਛੋਟੀ ਗੱਲਾਂ ਨੇ। ਪਰਮਾਤਮਾ ਮਿਹਰ ਕਰੇ, ਵਾਹਿਗੁਰੂ ਆਪਣਾ ਆਸ਼ੀਸ਼ ਰੱਖਣ, ਹੱਥ ਰੱਖਣ ਸਿਰ ਦੇ ਉੱਪਰ ਹਰ ਬੰਦੇ ਦਾ। ਕਿਸੇ ਨੂੰ ਸਾਡੇ ਕੋਈ ਆ ਜਾਵੇ ਸਾਡੇ ਕੋਲ ਕੋਈ ਬਿਮਾਰੀ ਲੈ ਕੇ ਕਿ ਇਸ ਮੈਨੂੰ ਆਹ ਜ਼ਰੂਰਤ ਹੈਗੀ, ਸਰਜਰੀ ਦੀ ਜ਼ਰੂਰਤ ਹੈਗੀ ਹੈ ਜਾਂ ਕਿ ਹੋਰ ਚੀਜ਼ ਦੀ ਜ਼ਰੂਰਤ ਹੈ, ਹਰ ਜ਼ਰੂਰਤ ਦਾ ਖਿਆਲ ਰੱਖਾਂਗੇ ਤੇ ਪੂਰੀ ਕਰਾਂਗੇ ਜੀ।
Thank you.
Thank you.